ਜਿਵੇਂ ਹੀ ਮੈਂ ਉੱਠਿਆ, ਤਿਵੇਂ ਇੱਕ ਪਿੰਡੋਰਾ ਉਦੋਂ ਤੱਕ ਖੁੱਲ੍ਹ ਚੁੱਕਾ ਸੀਗਾ ਤੇ ਉਹ ਪਿੰਡੋਰਾ ਸੀਗਾ, ਪਿੰਡੋਰਾ ਬਾਕਸ ਤੁਹਾਨੂੰ ਪਤਾ ਹੀ ਹੈ, ਐਪਸਟੀਨ ਸੈਕਸ ਸਕੈਂਡਲ ਦੇ ਨਾਲ ਜੁੜੀਆਂ ਫਾਈਲਾਂ ਜਿਹੜੀਆਂ ਉਹ ਜਨਤਕ ਹੋਣੀਆਂ ਸਟਾਰਟ ਹੋ ਗਈਆਂ। ਪੰਜ ਸੈੱਟਾਂ ਦੇ ਵਿੱਚੋਂ ਦੱਸਦੇ ਆ ਕਿ 3 ਲੱਖ ਦਸਤਾਵੇਜ਼ ਹੁਣ ਤੱਕ US ਨੇ ਜਨਤਕ ਕਰ ਦਿੱਤੇ ਆ। ਤਰਥੱਲੀ ਮਚ ਗਈ ਪੂਰੀ ਦੁਨੀਆ 'ਚ, ਤਰਥੱਲੀ ਆਪਣੇ ਉੱਠਣ ਤੋਂ ਪਹਿਲਾਂ। ਮੈਂ ਜਿਸ ਵੇਲੇ ਤੱਕ ਇਹ ਗੱਲਬਾਤ ਰਿਕਾਰਡ ਕਰ ਰਿਹਾ, ਮੈਂ ਸਾਫ਼ ਕਰ ਦੇਵਾਂ ਕਿ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਮਾਰਨਿੰਗ ਟਾਈਮ ਆ, ਠੀਕ ਹੈ ਜੀ। ਸੋ ਰਿਕਾਰਡਡ ਕੋਈ ਸੁਣ ਰਿਹਾ ਹੋਵੇ ਤਾਂ ਮੈਂ ਉਹਦੀ ਜਾਣਕਾਰੀ ਵਾਸਤੇ ਦੱਸ ਦੇਵਾਂ, ਕੋਈ ਵੀ ਆਡੀਅੰਸ ਦਾ ਸੁਣ ਰਿਹਾ ਹੋਵੇਗਾ ਤਾਂ ਮੈਂ ਇਹ ਦੱਸ ਦੇਵਾਂ ਕਿ ਸਵੇਰ ਤੱਕ ਦੀ ਜੋ ਹਾਲਤ ਹੈ, ਉਹਦੇ ਵਿੱਚ ਬਿਲ ਕਲਿੰਟਨ, ਮਾਈਕਲ ਜੈਕਸਨ, ਪ੍ਰਿੰਸ ਐਂਡਰਿਊਸ ਤੇ ਹੋਰ ਨਾਮੀ ਸ਼ਨਾਮੀ ਬੰਦੇ ਜਿਹੜੇ ਆ ਨਾ, ਉਹ ਜਨਤਕ ਹੋ ਗਏ। ਹੁਣ ਤੱਕ ਜਿਨ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀਗੀਆਂ, ਡੋਨਲਡ ਟਰੰਪ, ਮੈਂ ਕੁਛ ਨਾਮ ਤੁਹਾਨੂੰ ਦੱਸ ਹੀ ਦਿੱਤੇ ਆ, ਪ੍ਰਿੰਸ ਐਂਡਰਿਊ ਤੇ ਉਹਦੀ ਪਤਨੀ ਜਿਹੜੀ ਸਾਰਾ ਫਰਗਿਊਸਨ, ਅਮਰੀਕੀ ਇੱਕ ਹੋਸਟ ਹੈ ਬਹੁਤ ਤਗੜੀ, ਓਪਰਾ ਵਿਨਫਰੇ, ਉਹਦਾ ਵੀ, ਹਾਲੀਵੁੱਡ ਐਕਟਰ ਕੇਵਨ ਸਪੇਸੀ ਤੇ ਕ੍ਰਿਸ ਟਕਰ ਤੇ ਇੱਕ ਅਰਬਪਤੀ ਹੈ ਰਿਚਰਡ ਬ੍ਰੈਨਸਨ, ਇਹਨਾਂ ਦਾ ਚਿੱਠਾ ਖੁੱਲ੍ਹ ਚੁੱਕਾ ਹੈ। ਵੈਸੇ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ ਬਿਲ ਗੇਟਸ ਇਹਦੇ ਤੇ ਪਹਿਲਾਂ ਹੀ ਮੰਨ ਚੁੱਕਾ ਹੈ, ਕਨਫੈਸ ਕਰ ਚੁੱਕਾ ਹੈ ਤੇ ਨਾਲ ਇਹ ਵੀ ਕਹਿ ਚੁੱਕਾ ਹੈ ਕਿ ਇਸੇ ਚੱਕਰ ਦੇ ਵਿੱਚ ਹੀ ਮੇਰਾ ਘਰ ਟੁੱਟ ਗਿਆ ਸੀਗਾ। ਤੋ ਖੈਰ, ਹੁਣ ਤੱਕ ਕਾਫੀ ਮਸਾਲਾ ਜਿਹੜਾ ਹੈ ਉਹ ਸਾਹਮਣੇ ਆ ਚੁੱਕਾ ਹੈ ਤੇ ਬਿਲ ਕਲਿੰਟਨ ਬਈ ਪੂਲ ਦੇ ਵਿੱਚ ਜਿਸ ਤਰ੍ਹਾਂ ਟੁੱਭੀਆਂ ਮਾਰ ਰਿਹਾ ਹੈ ਹਸੀਨਾ ਦੇ ਨਾਲ, ਸੁੰਦਰੀਆਂ ਦੇ ਨਾਲ, ਪ੍ਰਿੰਸ ਐਂਡਰਿਊਜ਼ ਜਿਵੇਂ ਲੇਟਿਆ ਹੋਇਆ ਹੈ ਪੱਟਾਂ ਤੇ, ਤਾਂ ਬਹੁਤ ਬਹੁਤ ਕੁਛ ਹੈ ਸਭ। ਹਾਲਾਂਕਿ ਕੁਝ ਮੇਰੇ ਖਿਆਲ ਦੇ ਨਾਲ ਡਾਕੂਮੈਂਟ ਰੋਕੇ ਜਾਣਗੇ, ਕਿਉਂਕਿ ਮਸਲਾ ਜਿਹੜਾ ਵੈਸੇ ਤੇ ਕਿਉਂਕਿ ਖੁਦ ਡੋਨਲਡ ਟਰੰਪ ਨੇ ਦਸਤਖਤ ਕੀਤੇ ਸਨ ਕਾਨੂੰਨ ਤੇ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਸਾਰਾ ਕੁਝ ਜਨਤਕ ਕਰ ਦਿੱਤਾ ਜਾਏਗਾ, ਪਰ ਇਹ ਵੀ ਸੁਣਿਆ ਸੀ ਕਿ ਜਨਤਕ ਨਾ ਹੋਣ ਕੁਝ ਚੀਜ਼ਾਂ, ਉਹਦੇ ਲਈ ਵੀ ਯਤਨਸ਼ੀਲ ਸੀਗੇ। ਪਰ ਹੁਣ ਜਿੱਦਾਂ ਇਸ ਵੇਲੇ ਖਬਰਾਂ ਬ੍ਰੇਕ ਹੋ ਰਹੀਆਂ ਨੇ ਕਿ ਪੈਂਡੋਰਾ ਬਾਕਸ ਖੁੱਲ੍ਹ ਗਿਆ ਹੈ। ਚਲੋ ਦੇਖਦੇ ਹਾਂ ਅੱਗੇ ਅੱਗੇ ਕੀ ਹੁੰਦਾ। ਪਰ ਭਾਰਤੀ ਰਾਜਨੀਤੀ ਦੇ ਲਿਹਾਜ਼ ਨਾਲ, ਕਿਉਂਕਿ ਦੇਖੋ ਜਿੰਨਾ ਕੁ ਅੱਗੇ ਕੁਛ ਮਤਲਬ ਕਿ ਐਕਸੈਸ ਕਰਕੇ, ਜਿੱਦਾਂ ਮੀਡੀਆ ਹਾਊਸ ਹੁੰਦੇ ਆ ਜਾਂ ਕੋਈ ਹੋਰ ਖੋਜੀ ਸੰਗਠਨ ਹੁੰਦੇ ਆ, ਜਿੰਨੇ ਕੁ ਅੰਸ਼ ਉਹਨਾਂ ਨੇ ਲਿਆਂਦੇ ਸਨ, ਦੋ ਤਿੰਨ ਨਾਮ ਚਰਚਾ 'ਚ ਜ਼ਰੂਰ ਆਏ, ਮੋਦੀ, ਅੰਬਾਨੀ, ਪੁਰੀ ਸਾਹਿਬ, ਇਹ ਹੁਣ ਨਾਮ ਜਿਹੜੀ ਆ ਕਿ ਇਹਨਾਂ ਬਾਬਤ ਕੋਈ ਅਗਲੀ ਗੱਲ ਖੁੱਲ੍ਹੇਗੀ। ਐਪਸਟੀਨ ਬਾਰੇ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਕਿ ਐਪਸਟੀਨ ਤੇ ਇੱਕ ਸ਼ੱਕੀ ਕਿਰਦਾਰ ਆ, ਔਰ ਇਹਦੀ ਅਲਮਾਰੀ ਦੇ ਵਿੱਚੋਂ ਜੇ ਤੁਸੀਂ ਦੇਖੋਗੇ, ਇਜ਼ਰਾਈਲ ਦੀ ਆਰਮੀ ਦੀ ਸਵੈਟਸ਼ਰਟ ਵੀ ਜਿਹੜੀ ਹੈ ਉਹ ਮਿਲੀ ਹੈ। ਕਮਾਲ ਦੀ ਗੱਲ ਹੈ। ਤੇ ਮੈਂ ਆਹੀ ਗੱਲ ਆਡੀਅੰਸ ਨੂੰ ਪਹਿਲਾਂ ਦੱਸੀ ਸੀ ਕਿ ਜਿਹੜੀ ਇਹਦੀ ਸਹੇਲੀ ਸੀਗੀ ਗਿਲੇਨ ਮੈਕਸਵੈਲ, ਅਸਲ ਦੇ ਵਿੱਚ ਉਹਦਾ ਬਾਪ ਜਿਹੜਾ ਸੀਗਾ ਰਾਬਰਟ ਮੈਕਸਵੈਲ, ਉਹ ਐਲਾਨੀਆ ਮੋਸਾਦ ਦਾ ਏਜੰਟ ਸੀਗਾ। ਜਦੋਂ ਮਰ ਗਿਆ, ਅਯਾਸ਼ੀ ਕਰਦਾ ਮਰ ਗਿਆ ਸੀਗਾ, ਤਾਂ ਉਹਦਾ ਜਿਹੜਾ ਅੰਤਮ ਸੰਸਕਾਰ ਹੁੰਦਾ ਹੈ ਉਹਨਾਂ ਦੀ ਵਿਧੀ ਦੇ ਮੁਤਾਬਕ, ਉੱਥੇ ਵੀ ਮੋਸਾਦ ਦੇ ਏਜੰਟ, ਮੋਸਾਦ ਦੇ ਆਫੀਸ਼ੀਅਲਸ ਦੇਖੇ ਗਏ ਸਨ। ਤੇ ਇਹ ਜਿਹੜਾ ਮੋਦੀ ਜੀ ਦਾ ਨਾਮ ਆਇਆ ਸੀਗਾ, ਦਰਅਸਲ ਇਹ ਵੀ ਸਟੀਵ ਬੈਨਨ ਦੇ ਨਾਲ ਵਾਰਤਾਲਾਪ ਚ ਆਇਆ ਤੇ ਉਹਦੇ ਵਿੱਚ ਵੀ ਅੱਗੇ ਜਾ ਕੇ ਜੇ ਤੁਸੀਂ ਦੇਖੋਗੇ, ਇਜ਼ਰਾਈਲ ਦੀ ਉਹ ਕੜੀ ਜੁੜਦੀ ਆ। ਤੇ ਇਸੇ ਕਰਕੇ ਹੀ ਭਾਰਤ ਦੇ ਵਿੱਚ ਜਗਿਆਸਾ ਵਸ ਦੇਖਿਆ ਜਾਂਦਾ ਮਾਮਲਾ ਕਿ ਉਸ ਦੌਰ ਤੋਂ ਬਾਅਦ ਹੀ ਇਜ਼ਰਾਈਲ ਦੇ ਨਾਲ ਸਾਡੇ ਤਾਲੁਕਾਤ ਇੱਕ ਵੱਖਰੀ ਦਿਸ਼ਾ ਵੱਲ ਵਧਦੇ ਆ, ਬਹੁਤ ਵੱਡੀਆਂ ਡੀਲਾਂ ਹੁੰਦੀਆਂ, ਪੈਗਾਸਸ ਆਉਂਦਾ, ਮਤਲਬ ਕਿ ਕਈ ਕੁਝ ਹੁੰਦਾ ਹੈ। ਤਾਂ ਇਹ ਹੁਣ ਦੇਖਣੀ ਉਹ ਗੱਲ ਹੋਏਗੀ ਕਿ ਸਿਰਫ ਆਪਣੇ ਬਿਹਾਫ ਤੇ ਨਾਮ ਲਿਆ ਜਾ ਰਿਹਾ ਸੀ ਜਾਂ ਕੁਝ ਸਾਡੇ ਭਾਰਤੀ ਰਾਜਨੇਤਾ ਜਾਂ ਆਫੀਸ਼ੀਅਲ, ਕਾਰੋਬਾਰੀ, ਕੋਈ ਉਹਨਾਂ ਦਾ ਵੀ ਲਿੰਕ ਸੀਗਾ। ਇਹ ਦੇਖਣ ਵਾਲੀ ਗੱਲ ਹੋਏਗੀ। ਸੋ ਪਿੰਡੋਰਾ ਬਾਕਸ ਹੁਣ ਤੱਕ ਖੁੱਲ੍ਹ ਚੁੱਕਾ ਹੈ ਤੇ ਉਹਦੇ ਵਿੱਚ ਬਥੇਰਾ ਕੁਛ, ਬਹੁਤ ਕੁਛ ਆ, ਬਹੁਤ ਕੁਛ ਆ। ਤੇ ਗੱਲ ਇਹ ਆ ਕਿ ਇੱਕ ਤਸਵੀਰ ਸ਼ਾਇਦ ਸ਼ਾਂਟੇ ਡੇਵਿਸ ਦੀ ਵੀ ਹੈ ਬਿਲ ਕਲਿੰਟਨ ਦੇ ਨਾਲ। ਸ਼ਾਂਟੇ ਨੇ ਹੀ ਮੁੜ ਕੇ ਗਵਾਹੀ ਦਿੱਤੀ ਸੀ। ਐਪਸਟੀਨ ਫਾਇਲਸ ਦਾ ਮਾਮਲਾ ਬਹੁਤ ਵੱਡਾ, ਮੈਂ ਸੰਖੇਪ 'ਚ ਹੀ ਤੁਹਾਨੂੰ ਦੱਸਿਆ ਕਿ ਇਹ ਟੀਚਰ ਸੀ, ਫਿਰ ਇਹ ਬਾਅਦ ਦੇ ਵਿੱਚ ਮਤਲਬ ਕਿ ਇਸ ਪਾਸੇ ਹੋਇਆ। ਇਸ ਨੂੰ ਵੈਸੇ ਸੱਤਾ ਦਾ ਦਲਾਲ ਵੀ ਕਹਿ ਸਕਦੇ ਹੋ ਤੁਸੀਂ, ਜਿਸ ਨੇ ਮਤਲਬ ਨਾਬਾਲਗ ਬੱਚੇ ਬੱਚੀਆਂ ਤੋਂ ਗਲਤ ਕੰਮ ਕਰਵਾਏ ਤੇ ਦੁਨੀਆ ਦੇ ਜਿਹੜੇ ਪਾਵਰਫੁਲ ਬੰਦੇ ਸੀ ਉਹਨਾਂ ਨੂੰ ਇੱਕ ਟਿਕਾਣੇ ਤੇ ਲਿਆ ਕੇ ਅਯਾਸ਼ੀ ਕਰਵਾਈ ਤੇ ਦੱਸਦੇ ਆ ਕਿ ਬਲੈਕਮੇਲ ਤੱਕ ਵੀ ਕਰਦਾ ਸੀਗਾ, ਯਾਨੀ ਪਾਵਰ ਦਾ ਬ੍ਰੋਕਰ ਸੀ ਬਹੁਤ ਤਗੜਾ। ਦੇਖਦੇ ਆ, ਪਰ ਭਾਰਤੀ ਜੇ ਆਪਾਂ ਐਂਗਲ ਤੋਂ ਦੇਖੀਏ ਤਾਂ ਇਹੀ ਜਗਿਆਸਾ ਦਾ ਵਿਸ਼ਾ ਹੈ ਹੁਣ ਕਿ ਬਈ ਕੀ ਕੋਈ ਤੱਥਾਂ ਦੇ ਨਾਲ ਐਸਟੈਬਲਿਸ਼ਮੈਂਟ ਹੋਏਗੀ ਕਿਸੇ ਲਿੰਕ ਦੀ ਜਾਂ ਕਿਸੇ ਸਾਡੇ ਇੱਧਰ ਦੇ ਰਾਜਨੇਤਾ ਜਾਂ ਕਿਸੇ ਹੋਰ ਵੱਡੇ ਚਿਹਰੇ ਦੀ ਅਯਾਸ਼ੀ ਦੀ ਕੋਈ ਗੱਲਬਾਤ ਜਨਤਕ ਹੋਏਗੀ, ਫਿਰ ਦੇਖਦੇ ਹਾਂ ਕਿ ਕੀ ਬਣਦਾ। ਆਪਾਂ ਸੋਮਵਾਰ ਫਿਰ ਜਦੋਂ ਜੁੜਾਂਗੇ ਤਾਂ ਇਹਦੇ ਤੇ ਜ਼ਰੂਰ ਗੱਲਬਾਤ ਕਰਾਂਗੇ। ਜਿਵੇਂ ਹੀ ਮੈਂ ਉੱਠਿਆ ਤਿਵੇਂ ਇੱਕ ਪਿੰਡੋਰਾ ਉਦੋਂ ਤੱਕ ਖੁੱਲ੍ਹ ਚੁੱਕਾ ਸੀਗਾ ਤੇ ਉਹ ਪਿੰਡੋਰਾ ਸੀਗਾ, ਪਿੰਡੋਰਾ ਬਾਕਸ, ਤੁਹਾਨੂੰ ਪਤਾ ਹੀ ਹੈ, ਐਪਸਟੀਨ ਸੈਕਸ ਸਕੈਂਡਲ ਦੇ ਨਾਲ ਜੁੜੀਆਂ ਫਾਈਲਾਂ ਜਿਹੜੀਆਂ ਉਹ ਜਨਤਕ ਹੋਣੀਆਂ ਸਟਾਰਟ ਹੋ ਗਈਆਂ। ਪੰਜ ਸੈੱਟਾਂ ਦੇ ਵਿੱਚੋਂ ਦੱਸਦੇ ਆ ਕਿ 3 ਲੱਖ ਦਸਤਾਵੇਜ਼ ਹੁਣ ਤੱਕ US ਨੇ ਜਨਤਕ ਕਰ ਦਿੱਤੇ ਆ। ਤਰਥੱਲੀ ਮਚ ਗਈ ਪੂਰੀ ਦੁਨੀਆ 'ਚ, ਤਰਥੱਲੀ ਆਪਣੇ ਉੱਠਣ ਤੋਂ ਪਹਿਲਾਂ। ਮੈਂ ਜਿਸ ਵੇਲੇ ਤੱਕ ਇਹ ਗੱਲਬਾਤ ਰਿਕਾਰਡ ਕਰ ਰਿਹਾ, ਮੈਂ ਸਾਫ਼ ਕਰ ਦੇਵਾਂ ਕਿ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਮਾਰਨਿੰਗ ਟਾਈਮ ਆ, ਠੀਕ ਹੈ ਜੀ। ਸੋ ਰਿਕਾਰਡਡ ਕੋਈ ਸੁਣ ਰਿਹਾ ਹੋਵੇ ਤਾਂ ਮੈਂ ਉਹਦੀ ਜਾਣਕਾਰੀ ਵਾਸਤੇ ਦੱਸ ਦੇਵਾਂ, ਕੋਈ ਵੀ ਆਡੀਅੰਸ ਦਾ ਸੁਣ ਰਿਹਾ ਹੋਵੇਗਾ ਤਾਂ ਮੈਂ ਇਹ ਦੱਸ ਦੇਵਾਂ ਕਿ ਸਵੇਰ ਤੱਕ ਦੀ ਜੋ ਹਾਲਤ ਹੈ, ਉਹਦੇ ਵਿੱਚ ਬਿਲ ਕਲਿੰਟਨ, ਮਾਈਕਲ ਜੈਕਸਨ, ਪ੍ਰਿੰਸ ਐਂਡਰਿਊਸ ਤੇ ਹੋਰ ਨਾਮੀ ਸ਼ਨਾਮੀ ਬੰਦੇ ਜਿਹੜੇ ਆ ਨਾ, ਉਹ ਜਨਤਕ ਹੋ ਗਏ। ਹੁਣ ਤੱਕ ਜਿਨ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀਗੀਆਂ, ਡੋਨਲਡ ਟਰੰਪ, ਮੈਂ ਕੁਛ ਨਾਮ ਤੁਹਾਨੂੰ ਦੱਸ ਹੀ ਦਿੱਤੇ ਆ, ਪ੍ਰਿੰਸ ਐਂਡਰਿਊ ਤੇ ਉਹਦੀ ਪਤਨੀ ਜਿਹੜੀ ਸਾਰਾ ਫਰਗਿਊਸਨ, ਅਮਰੀਕਨ ਇੱਕ ਹੋਸਟ ਹੈ ਬਹੁਤ ਤਗੜੀ, ਓਪਰਾ ਵਿਨਫਰੇ, ਉਹਦਾ ਵੀ, ਹਾਲੀਵੁੱਡ ਐਕਟਰ ਕੇਵਨ ਸਪੇਸੀ ਤੇ ਕ੍ਰਿਸ ਟਕਰ ਤੇ ਇੱਕ ਅਰਬਪਤੀ ਹੈ ਰਿਚਰਡ ਬ੍ਰੈਨਸਨ, ਇਹਨਾਂ ਦਾ